ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਆ ਝੋਲੇ। ਇਹ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ। ਇਹਨਾਂ ਝੋਲਿਆਂ ਦੇ ਵਿੱਚ ਆਪਾਂ ਲਾਮ ਸ਼ਾਮ ਜਾਣ ਤੋਂ ਬਿਨਾਂ, ਜਿਵੇਂ ਕਿ ਆਪਾਂ ਰਿਸ਼ਤੇਦਾਰੀਆਂ 'ਚ ਜਾਣ ਤੋਂ ਬਿਨਾਂ, ਵਿਆਹਾਂ ਸ਼ਾਦੀਆਂ 'ਚ ਜਾਣ ਤੋਂ ਬਿਨਾਂ ਵੀ ਆਪਾਂ ਜਿਵੇਂ ਇਹ ਝੋਲਾ ਲਿਜਾ ਕੇ, ਜਿਵੇਂ ਆਪਾਂ ਸ਼ਹਿਰ ਦੇ ਵਿੱਚ ਚੱਲੇ ਆ, ਕਿਸੇ ਦੇ ਵਿੱਚ ਵੀ ਕੋਈ ਚੀਜ਼ ਖਰੀਦਦਾਰੀ ਕਰਨੀ ਆ, ਜਿਵੇਂ ਵੀ ਅੱਜ ਕੱਲ੍ਹ ਤਾਂ ਲਿਫਾਫੇ ਹੈਗੇ ਆ ਤਰ੍ਹਾਂ ਤਰ੍ਹਾਂ ਦੇ ਚੱਲ ਪਏ ਆ ਨਾ, ਦੁਕਾਨਾਂ ਵਾਲਿਆਂ ਦੇ ਆਪਦੇ ਬਣਵਾਏ ਵੀ ਆ। ਉਦੋਂ ਬੀਬੀਆਂ ਇਹਨਾਂ ਝੋਲਿਆਂ ਦੇ ਵਿੱਚ ਹੀ ਚੀਜ਼ ਪਾ ਕੇ ਆਪਦੀ ਲੈ ਕੇ ਆ ਜਾਂਦੀਆਂ ਹੁੰਦੀਆਂ ਸੀਗੀਆਂ। ਠੀਕ ਹੈ, ਇਹ ਝੋਲਿਆਂ ਦਾ ਰਿਵਾਜ ਸੀ, ਵਿਆਹ ਸ਼ਾਦੀਆਂ ਦੇ ਵਿੱਚ ਬੀਬੀਆਂ ਨੂੰ ਦਿੱਤੇ ਜਾਂਦੇ ਸੀ। ਜਦੋਂ ਆਪਾਂ ਊਂ ਵਿਆਹ ਸ਼ਾਦੀ ਮੇਲ ਗੇਲ 'ਚ ਜਾਂਦੇ ਸੀ, ਜਿਵੇਂ ਹੁਣ ਆਪਾਂ ਚੰਗੇ ਚੰਗੇ ਬੈਗ ਲੈ ਲੈਂਦੇ ਹਾਂ, ਕੁਛ ਚੀਜ਼ਾਂ ਲੈ ਲੈਂਦੇ ਹੈਗੇ ਆ, ਹੈ ਨਾ, ਟੈਚੀ ਲੈ ਲੈਂਦੇ ਹਾਂ, ਸੂਟਕੇਸ ਜੋ ਵੀ ਕਹਿ ਲਓ, ਹੈ ਨਾ, ਬਕਸਾ, ਅਤੇ ਉਦੋਂ ਇਹ ਚੀਜ਼ਾਂ ਦੇ ਵਿੱਚ ਹੀ ਲੋਕ ਲੈ ਕੇ ਜਾਂਦੇ ਹੁੰਦੇ ਸੀ ਆਪਦੇ ਦੋ ਤਿੰਨ। ਇੰਨਾ ਤਾਂ ਬਾਹਲਾ ਫੈਸ਼ਨ ਹੁੰਦਾ ਨਹੀਂ ਸੀ ਜਿਵੇਂ ਹੁਣ ਅੱਜ ਕੱਲ੍ਹ ਚੱਲਦਾ ਏ, ਅਤੇ ਆਪਦੇ ਦੋ ਸੂਟ ਇਹਦੇ ਵਿੱਚ ਹੀ ਪਾ ਲੈਣੇ, ਹੈ ਨਾ। ਤੇੜ ਕੋਈ ਜੇ ਬੰਦੇ ਹੋਣੇ ਤਾਂ ਉਹਨਾਂ ਨੇ ਆਪਦਾ ਕੋਈ ਉਹ ਸਾਫਾ ਸੂਫਾ ਪਾ ਲੈਣਾ ਅਤੇ ਆਪਦਾ ਸੂਟ ਪਾ ਲੈਣਾ, ਨਿੱਕਰ ਪਾ ਲੈਣੀ, ਕਛਹਿਰਾ ਜਾਂ ਜੋ, ਹੈ ਨਾ। ਅਤੇ ਇੱਦਾਂ ਕਰਕੇ ਵੀ ਇਹ ਉਦੋਂ ਤਾਂ ਐਂ ਚੱਲਦਾ ਸੀ ਕੰਮ, ਸਾਦੇ ਲੋਕ ਸੀ, ਸਾਦਾ ਰਹਿਣ ਸਹਿਣ, ਸਾਦਾ ਖਾਣ ਪਾਣ। ਅਤੇ ਹੁਣ ਆਪਾਂ ਹੋ ਗਏ ਮੋਡਰਨ ਅਤੇ ਆਹ ਚੀਜ਼ਾਂ ਨੂੰ ਭੁੱਲ ਗਏ। ਇਹ ਹੈਗੇ ਆ ਝੋਲੇ। ਇਹ ਝੋਲਾ ਹੈਗਾ ਇਹ ਬਹੁਤ, ਇਹ ਮੈਨੂੰ ਲੱਗਦਾ ਤਿੰਨ ਤਿੰਨ ਜਾਂ ਚਾਰ ਚਾਰ ਟਾਂਕੇ ਚੱਕ ਕੇ ਪਾਇਆ ਹੋਇਆ ਆ, ਆਹ ਚਾਰ ਚਾਰ ਟਾਂਕੇ, ਤਿੰਨ ਜਾਂ ਚਾਰ, ਹੈ ਨਾ। ਅਤੇ ਇਹ ਇੱਦਾਂ ਕਢਾਈ ਕੱਢੀ ਜਾਂਦੀ ਸੀਗੀ ਅਤੇ ਇੱਦਾਂ ਬੀਬੀਆਂ ਆਪਦੇ ਡਿਜ਼ਾਇਨ ਪਾ ਲੈਂਦੀਆਂ ਸੀਗੀਆਂ ਅਤੇ ਕੱਢ ਕੇ, ਅਤੇ ਫਿਰ ਇਹਨੂੰ ਪਹਿਲਾਂ ਕੱਢਦੀਆਂ ਸੀਗੀਆਂ ਪੱਲੜ ਜਿਹਾ ਛੋਟਾ ਜਿਹਾ ਲੈ ਕੇ, ਮਿਣ ਕੇ ਵੀ ਇੰਨੇ ਦਾ ਸਾਡਾ ਝੋਲਾ ਬਣ ਜੂਗਾ, ਅਤੇ ਫਿਰ ਇਹਨੂੰ ਸਿਉਂ ਲੈਂਦੀਆਂ ਸੀਗੀਆਂ। ਆਹ ਝਾਲਰਾਂ ਲਾ ਲਾ ਕੇ ਐਂ ਸਿਉਂ ਲੈਂਦੀਆਂ ਸੀਗੀਆਂ, ਸਿਉਂ ਸਿਉਂ ਕੇ ਅਤੇ ਐਂ ਵਧੀਆ ਉੱਤੇ ਆਹ ਤਣੀਆਂ ਤੁਣੀਆਂ ਲਾ ਕੇ ਸਾਰਾ ਕੁਛ ਆਪਦਾ ਵਧੀਆ ਕਰ ਲੈਂਦੀਆਂ ਸੀਗੀਆਂ, ਆਪਦੇ ਹੱਥੀਂ ਤਿਆਰ ਕਰ ਲੈਂਦੀਆਂ ਸੀ। ਸ਼ਹਿਰਾਂ ਬਾਜ਼ਾਰਾਂ ਦੇ ਵਿੱਚੋਂ ਇਹ ਚੀਜ਼ਾਂ ਜਿਹੜੀ ਇੱਕ ਦੂਜੇ ਨੂੰ ਵੀ ਦੇਖੋ ਦੇਖ ਖਰੀਦੋ ਫਰੋਖਤ ਆਪਾਂ ਕਰਦੇ ਹਾਂ, ਉਹ ਚੀਜ਼ ਤੋਂ ਹਟ ਕੇ ਉਦੋਂ ਇਹਨਾਂ ਚੀਜ਼ਾਂ ਦੀ ਰੀਸ ਕਰਦੀਆਂ ਸੀ। ਇਹਨਾਂ ਚੀਜ਼ਾਂ ਦੇ ਡਿਜ਼ਾਇਨ ਸੀ ਜਿਹੜੇ ਬੀਬੀਆਂ ਲੁਕੋ ਲੁਕੋ ਕੇ ਰੱਖਦੀਆਂ ਸੀਗੀਆਂ ਵੀ ਮੇਰਾ ਡਿਜ਼ਾਇਨ ਕਿਸੇ ਨੂੰ ਪਤਾ ਨਾ ਲੱਗ ਜੇ ਅਤੇ ਪੁਰਾਣਾ ਨਾ ਹੋ ਜੇ। ਅਤੇ ਡਿਜ਼ਾਇਨ ਕੀ, ਆਹ ਆਹੀ ਵੱਡੀਆਂ ਵੱਡੀਆਂ ਵੇਲਾਂ ਦੇ ਵਿੱਚੋਂ ਕੱਢ ਕੇ ਛੋਟਾ ਕਰ ਲੈਂਦੀਆਂ ਸੀ ਡਿਜ਼ਾਇਨ। ਜੇ ਕੋਈ ਉਹ ਵੱਡਾ ਜਾਲ ਜੂਲ ਹੁੰਦਾ ਸੀ, ਉਹ 'ਚੋਂ ਇੱਕ ਛੋਟਾ ਆਹ ਆਲਾ ਚੱਕ ਲੈਣਾ। ਜਿਵੇਂ ਹੁਣ ਆਹ ਬੁੜੀਆਂ ਸੂਟਾਂ ਸਾਟਾਂ 'ਤੇ ਐਂ ਟਿੱਕੀਆਂ ਆਪਦੀ ਗੁੱਠ 'ਚ ਹੀ ਪਾ ਲੈਂਦੀਆਂ, ਉਵੇਂ ਉਵੇਂ ਆਹ ਛੋਟਾ ਡਿਜ਼ਾਇਨ ਪਾ ਕੇ ਆਪਦੇ ਛੋਟੇ ਛੋਟੇ ਕਰ ਲੈਣਾ। ਇਹਦੇ ਵਿੱਚ ਦੇਖੋ ਝੋਲੇ ਦਾ ਇਹ ਡਿਜ਼ਾਇਨ ਹੋ ਗਿਆ ਇੱਕ ਤਾਂ, ਅਤੇ ਇੱਕ ਫਿਰ ਆਹ ਡਿਜ਼ਾਇਨ ਹੋ ਗਿਆ ਝੋਲੇ ਦਾ। ਦੇਖੋ ਇਹਨੂੰ ਇਹਨੂੰ ਫੁਲਕਾਰੀ ਵਰਗਾ ਡਿਜ਼ਾਇਨ ਆ, ਹੈ ਨਾ। ਹੈ ਤਾਂ ਬਸ ਇਹ ਮਤਲਬ ਵੀ ਆਹ ਟਾਂਕੇ ਚੱਕੇ ਵੇ ਆ, ਇੱਥੋਂ ਵਧਾ, ਇੱਥੇ ਇੱਥੋਂ ਆਹ ਵਾਲਾ ਟਾਂਕਾ ਪਾ ਕੇ ਤੇ ਦੋਹਾਂ ਵਧਾ ਤੇ ਆ, ਉਦੋਂ ਵਧਾਤਾ, ਹੈ ਨਾ। ਅਤੇ ਬਾਕੀ ਇੱਧਰ ਉੱਚੇ ਨੀਵੇਂ ਕਰਨੇ ਹੁੰਦੇ ਆ ਟਾਂਕੇ ਬਸ, ਅਤੇ ਡਿਜ਼ਾਇਨ ਉਕਰਿਆ ਜਾਂਦਾ। ਪਰ ਹੁੰਦਾ ਇਹ ਮਿਹਨਤ ਨਾਲ ਅਤੇ ਦਿਮਾਗ ਨਾਲ ਆ। ਮੇਰੇ ਵਰਗੀਆਂ ਕਈ ਬੀਬੀਆਂ ਨੂੰ, ਮੇਰੇ ਵਰਗੀਆਂ ਨੂੰ ਨਹੀਂ ਵੀ ਆਉਂਦਾ ਹੁੰਦਾ ਗਾ, ਠੀਕ ਹੈ ਜੀ। ਅਤੇ ਆਹ ਦੇਖੋ ਇਹ ਦਿਮਾਗ ਦੀਆਂ ਹੀ ਖੇਡਾਂ ਖੇਡਾਂ ਹੀ ਸਾਰੀਆਂ। ਇਹ ਵੀ ਇਹ ਵੀ ਚਾਰ ਤੋਂ ਛੇ ਵੀ ਹੋ ਸਕਦੇ ਆ, ਹੈ ਨਾ।
ਤੇ ਕਿਉਂਕਿ ਇਹ ਹੈਗਾ ਇਹ ਪੱਛਮ ਦਾ ਧਾਗਾ, ਤੇ ਇਹਨੂੰ ਕਹਿ ਦਿੰਦੇ ਹੁੰਦੇ ਸੀ ਵੀ ਐਂਕਰ ਦਾ ਧਾਗਾ ਕਹਿ ਦਿੰਦੇ ਸੀਗੇ, ਜਾਂ ਟੁੱਟ ਟੁੱਟ ਬੀਬੀਆਂ ਕਹਿ ਲੈਂਦੀਆਂ ਸੀ ਟੁੱਟ, ਜਾਂ ਹਨਾ ਕਈ ਵਾਰੀ ਅੱਟੀ ਉੱਟੀ ਦੇ ਵੀ ਕਹਿ ਦਿੰਦੀਆਂ ਸੀ। ਉਦੋਂ ਪੁਰਾਣੇ ਸਮੇਂ 'ਚ ਤਾਂ ਅੱਟੀ ਹੁੰਦੀ ਸੀ, ਅੱਟੀ ਤਾਂ ਮੈਂ ਵੇਖੀ ਆ। ਅੱਟੀ ਨੂੰ ਤਾਂ ਅਸੀਂ ਫਿਰ ਗੋਲਾ ਮਸਾਂ ਮਸਾਂ ਕਰਦੇ ਬਾਹਾਂ ਰਹਿ ਜਾਂਦੀਆਂ ਹਨਾ, ਵੀ ਆ ਬੁੜੀਆਂ ਬੀਬੀਆਂ ਆਪਣੀਆਂ ਦਾਦੀਆਂ ਮਾਵਾਂ ਤੇ ਉਹ ਨਗੰਦਦੀਆਂ ਹੁੰਦੀਆਂ ਸੀ। ਜਿਹੋ ਜਿਹਾ ਚੰਦਾ ਹੁੰਦਾ ਸੀ ਥੱਲਿਓਂ ਹਨਾ, ਉੱਤੋਂ ਠੇਕਿਆ ਤੇ ਥੱਲੇ ਉਹਦਾ ਖੱਦਰ ਲੱਗਿਆ ਹੁੰਦਾ ਸੀ ਸਾਫ਼ ਰੰਗ ਦਾ, ਗੂੜਾ ਗੂੜਾ ਮਤਲਬ ਪਲੇਨ ਹੁੰਦਾ ਸੀ ਰੰਗ ਜਿਹੜਾ ਜਿਹਾ ਹੁੰਦਾ ਸੀ ਉਹਦਾ ਨਾਲ ਮੈਚ ਕਰਕੇ, ਸੰਤਰੀ, ਨਾਭੀ ਨਾ ਜੋ ਵੀ ਜਿਵੇਂ ਦੇ ਹੁੰਦੇ ਸੀ ਰੰਗ, ਤੇ ਉਹਦੇ ਨਾਲ ਅੱਟੀ ਹੁੰਦੀ ਸੀ, ਅੱਟੀ ਦੇ ਨਾਲ ਹਨਾ ਨਗੰਦਦੀਆਂ ਸੀ ਰਜਾਈਆਂ। ਤੇ ਕਈ ਵਾਰੀ ਅੱਟੀਆਂ ਦੇ ਧਾਗੇ ਵੀ ਵਰਤੇ ਜਾਂਦੇ ਸੀ, ਟੁੱਟ, ਐਂਕਰ ਸਾਰੇ ਤਰ੍ਹਾਂ ਦੇ ਵਰਤੇ ਜਾਂਦੇ ਸੀਗੇ। ਐਵੇਂ ਬੀਬੀਆਂ ਆਂਦੇ ਹੁੰਦੇ ਚੀਜ਼ ਨੂੰ ਬੋਲਣ ਲਾ ਦਿੰਦੀਆਂ ਸੀ, ਆਹ ਦੇਖੋ ਇਹ ਐਵੇਂ ਐਵੇਂ ਦੇ ਡਿਜ਼ਾਈਨ ਕਰ ਲੈਂਦੀਆਂ ਸੀਗੀਆਂ ਹਨਾ। ਤੇ ਪਹਿਲਾਂ ਤੁਹਾਨੂੰ ਉਹ ਝੋਲਾ ਦਿਖਾਇਆ, ਫਿਰ ਆਹ ਹੋ ਗਿਆ ਹਨਾ, ਤੇ ਹੁਣ ਤੀਜਾ ਝੋਲਾ ਆਹ ਹੋ ਗਿਆ। ਆਹ ਦੇਖੋ ਇਹਦੇ ਉੱਤੇ ਆਹ ਬਣਾਇਆ ਦਰਖਤ ਬਣਾਇਆ ਵਾ, ਦਰਖਤ ਦੀ ਆਹ ਸ਼ਾਖਾ ਬਣਾਈ, ਸ਼ਾਖਾ ਦੇ ਉੱਤੇ ਆਹ ਫੁੱਲ ਜਾਂ ਫਲ ਜਾਂ ਪੱਤੀਆਂ ਜਿਹੀਆਂ ਬਣਾਈਆਂ ਵੀਆਂ ਹਨਾ। ਤੇ ਜਿਵੇਂ ਆਹ ਜਾਨਵਰ ਮੂੰਹ ਦੇ ਵਿੱਚ ਚੁੰਝ ਦੇ ਵਿੱਚ ਲੈ ਕੇ ਕੁਛ ਨਾ ਕੁਛ, ਆਹ ਦੇਖੋ ਜਿਵੇਂ ਚੁੰਝ ਦੇ ਵਿੱਚ ਪਾ ਕੇ ਗਏ ਟੁੰਬਣੀ ਜੀ ਕਰਦੇ ਆ ਹਨਾ, ਪੱਤਾ ਤੋੜ ਲਿਆ ਹਨਾ, ਮੂੰਹ 'ਚ ਪਾ ਲਿਆ ਜਾਂ ਕੁਛ ਕਰ ਲਿਆ, ਇਹ ਉਵੇਂ ਦਾ। ਹੁਣ ਤੁਸੀਂ ਦੇਖੋ ਕਿੰਨਾ ਸੋਹਣਾ ਇਹਨਾਂ ਨੂੰ ਰੂਪ ਚੜਿਆ ਪਿਆ ਹੈ। ਤਾਂ ਇਹ ਚਿੱਟਾ ਕੱਪੜਾ ਹੀ ਆ, ਹੈ ਦਸੂਤੀ ਆ, ਇਹ ਦਸੂਤੀ ਨੂੰ ਕੱਢਿਆ ਗਿਆ ਏ। ਤੇ ਐਵੇਂ ਬੀਬੀਆਂ ਆਪਦਾ ਕੱਢਦੀਆਂ ਸੀਗੀਆਂ ਤੇ ਆਪਦਾ ਵਧੀਆ ਉਹ ਉਹ ਕਰਦੀਆਂ ਸੀਗੀਆਂ, ਪੈਸੇ ਦੀ ਬਚਤ ਕਰਦੀਆਂ, ਸੇਵਿੰਗ ਕਰਦੀਆਂ ਸੀਗੀਆਂ। ਤੇ ਹੁਣ ਆਪਾਂ ਦੇਖੋ ਦੇਖ ਚੱਲਦੇ ਹਾਂ। ਤੇ ਜੇ ਤੁਹਾਨੂੰ ਮੇਰਾ ਇਹ ਉਪਰਾਲਾ ਪੁਰਾਣੀਆਂ ਚੀਜ਼ਾਂ ਨਾਲ ਜੁੜਨ ਜੁੜਾਉਣ ਦਾ ਲੱਗਿਆ ਵਧੀਆ, ਤੇ ਤੁਸੀਂ ਮੇਰੀ ਵੀਡੀਓ ਨੂੰ ਦੇਖਿਆ ਕਰੋ ਵੱਧ ਤੋਂ ਵੱਧ ਪਲੀਜ਼। ਮੈਨੂੰ ਮੇਰੀ ਰਿਕੁਐਸਟ ਹੀ ਆ ਸਾਰਿਆਂ ਅੱਗੇ ਵੀ ਵੇਖਿਆ ਕਰੋ, ਵੀਡੀਓ ਦੇਖਣੀ ਜ਼ਰੂਰੀ ਆ, ਸੁਣਨੀ ਜ਼ਰੂਰੀ ਆ ਹਨਾ। ਤੇ ਵੇਖੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।